ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਸਾਗ ਦੀ ਰੈਸਪੀ ਇੱਕ ਅਲੱਗ ਤਰੀਕੇ ਨਾਲ ਬਣਾਉਣ ਸਿਖਾ ਰਹੇ ਹਾਂ। ਆਪਾਂ ਨੇ ਸਾਗ ਬਣਾਉਣ ਦੇ ਲਈ ਆਪਾਂ ਪਾਣੀ ਆ ਜਿਹੜਾ ਪਤੀਲੇ ਦੇ ਉੱਪਰ ਰੱਖਤਾ ਏ ਅਤੇ ਇੱਧਰ ਆਪਾਂ ਖੁੱਲ੍ਹੇ ਪਾਣੀ ਦੇ ਵਿੱਚ ਮਸ਼ੀਨ ਆ ਜਿਹੜੀ ਸਾਗ ਚੀਰਨੀ, ਇਹਨੂੰ ਚੰਗੀ ਤਰ੍ਹਾਂ ਧੋ ਲਵਾਂਗੇ ਤਾਂ ਕਿ ਜਿਹੜੀ ਇਹਦੇ ਵਿੱਚ ਡਸਟ ਵਗੈਰਾ ਲੱਗੀ ਹੁੰਦੀ ਹੈ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਅਤੇ ਇੱਧਰ ਆਪਾਂ ਨੇ ਸਾਗ ਆ ਜਿਹੜਾ ਇੱਕ ਦਿਨ ਪਹਿਲਾਂ ਹੀ ਸ਼ਾਮ ਨੂੰ ਆਪਾਂ ਚੰਗੀ ਤਰ੍ਹਾਂ ਧੋ ਸਵਾਰ ਕੇ ਰੱਖ ਲਿਆ ਸੀਗਾ। ਇਹਦੇ ਵਿੱਚ ਆਪਾਂ ਨੇ ਮੇਥੇ, ਪਾਲਕ ਅਤੇ ਨਾਲ ਹੀ ਆਪਾਂ ਨੇ ਸਰ੍ਹੋਂ ਦਾ ਸਾਗ ਹੈ ਜਿਹੜਾ ਉਹ ਲਿਆ ਏ। ਸਾਗ ਦੀਆਂ ਆਪਾਂ ਨੇ ਜ਼ਿਆਦਾ ਗੰਦਲਾਂ ਦਾ ਹੀ ਇਸਤੇਮਾਲ ਕੀਤਾ, ਪੱਤਾ ਪੱਤਾ ਆਪਾਂ ਨੇ ਕੱਢ ਦਿੱਤਾ ਸੀਗਾ। ਅਤੇ ਹੁਣ ਆਪਣਾ ਸਾਗ ਆ ਜਿਹੜਾ ਧੋਣ ਤੋਂ ਬਾਅਦ ਚੰਗੀ ਤਰ੍ਹਾਂ ਨਿਚੜ ਗਿਆ ਸੀ ਅਤੇ ਹੁਣ ਆਪਾਂ ਸਾਗ ਨੂੰ ਚੀਰ ਲੈਣਾ। ਸਾਗ ਆ ਜਿਹੜਾ ਇਹ ਤੁਸੀਂ ਦਾਤੀ ਨਾਲ ਵੀ ਚੀਰ ਸਕਦੇ ਹੋ, ਕਿਉਂਕਿ ਆਪਣਾ ਸਾਗ ਆ ਜਿਹੜਾ ਬਿਲਕੁਲ ਨਰਮ ਕੱਚਾ ਕੱਚਾ ਸਾਗ ਆ। ਕਈ ਭੈਣਾਂ ਕੀ ਕਰਦੀਆਂ ਕਿ ਨਾਲ ਦੀ ਨਾਲ ਇਸ ਨੂੰ ਚਾਕੂ ਦੇ ਨਾਲ ਵੀ ਸ਼ੈਲਫ ਦੇ ਉੱਪਰ ਜਾਂ ਕਿਸੇ ਹੋਰ ਚੀਜ਼ ਦੇ ਉੱਪਰ ਰੱਖ ਕੇ ਕੱਟ ਲੈਂਦੀਆਂ ਨੇ। ਅਤੇ ਇੱਧਰ ਦੇਖੋ, ਆਪਣਾ ਮੰਮੀ ਦੇ ਨਾਲ ਆਪਾਂ ਨੇ ਸਾਗ ਆ ਜਿਹੜਾ ਚਿਰਾਤਾ ਸੀਗਾ ਅਤੇ ਹੁਣ ਆਪਾਂ ਸਾ ਪਾਣੀ ਆਪਣਾ ਰਿੱਝ ਗਿਆ ਏ। ਹੁਣ ਆਪਾਂ ਇਸ ਦੇ ਵਿੱਚ ਸਾਗ ਆ ਜਿਹੜਾ ਪਾ ਲਵਾਂਗੇ। ਪਾਣੀ ਆਪਾਂ ਨੇ ਪਹਿਲਾਂ ਥੋੜ੍ਹਾ ਹੀ ਰੱਖਣਾ, ਕਿਉਂਕਿ ਜਦੋਂ ਆਪਾਂ ਪਾਣੀ ਜ਼ਿਆਦਾ ਪਾ ਲੈਂਦੇ ਹਾਂ ਤਾਂ ਉਹ ਉਬਲ ਕੇ ਕੀ ਹੈ ਕਿ ਬਾਹਰ ਆ ਜਾਂਦਾ, ਅਤੇ ਇਸ ਕਰਕੇ ਆਪਾਂ ਨੇ ਪਾਣੀ ਆ ਜਿਹੜਾ ਉਹ ਘੱਟ ਹੀ ਰੱਖਿਆ। ਅਤੇ ਸਾਗ ਵੀ ਆਪਾਂ ਨੇ ਜ਼ਿਆਦਾ ਨਹੀਂ ਬਣਾਇਆ ਹੈਗਾ, ਸਾਗ ਆਪਾਂ ਬਿਲਕੁਲ ਥੋੜ੍ਹਾ ਲਿਆ, ਕਿਉਂਕਿ ਬੱਚੇ ਆ ਜਿਹੜੇ ਉਹ ਸਾਗ ਘੱਟ ਖਾਂਦੇ ਨੇ। ਇਸ ਕਰਕੇ ਆਪਾਂ ਸਾਗ ਥੋੜ੍ਹਾ ਹੀ ਬਣਾਵਾਂਗੇ ਤਾਂ ਕਿ ਫੇਰ ਆਪਾਂ ਪੰਜ ਸੱਤ ਦਿਨ ਬਾਅਦ ਜਦੋਂ ਦਿਲ ਕਰੂਗਾ ਆਪਾਂ ਸੱਜਰਾ ਬਣਾ ਲਵਾਂਗੇ। ਅਤੇ ਹੁਣ ਆਪਾਂ ਜਿਹੜੇ ਜਿਹੜੇ ਇਹਦੇ ਵਿੱਚ ਚੀਜ਼ਾਂ ਦਾ ਇਸਤੇਮਾਲ ਕਰਾਂਗੇ, ਉਹਦੇ ਨਾਲ ਕੀ ਹੈ ਕਿ ਨਾ ਤਾਂ ਸਾਗ ਦੇ ਸਾਗ ਖਾਣ ਨਾਲ ਤੇਜ਼ਾਬ ਬਣਦਾ, ਨਾ ਹੀ ਗੈਸ ਬੈਵਾਦੀ ਇਹ ਵੀ ਨਹੀਂ ਹੁੰਦੀ ਹੈਗੀ। ਅਤੇ ਹੁਣ ਆਪਾਂ ਸਾਗ ਆ ਜਿਹੜਾ ਪਾ ਲਿਆ ਏ। ਹੁਣ ਆਪਾਂ ਇਹਦੇ ਵਿੱਚ ਡੇਢ ਕੁ ਟੇਬਲ ਸਪੂਨ ਆ ਜਿਹੜਾ ਨੂਣ ਦਾ ਪਾ ਲੈਣਾ। ਬਾਕੀ ਨੂਣ ਆ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਅਤੇ ਹੁਣ ਆਪਾਂ ਸਾਗ ਨੂੰ ਚੰਗੀ ਤਰ੍ਹਾਂ ਘੋਟਣੇ ਦੇ ਨਾਲ ਦਬਾ ਲਵਾਂਗੇ। ਜਦੋਂ ਤੱਕ ਇਹ ਰੇਜੇ ਨਹੀਂ ਪੈ ਜਾਂਦਾ ਉਦੋਂ ਤੱਕ ਆਪਾਂ ਘੋਟਣਾ ਜਿਹੜਾ ਇਸੇ ਤਰ੍ਹਾਂ ਹਲਕਾ ਹਲਕਾ ਫੇਰਦੇ ਰਹਾਂਗੇ। ਅਤੇ ਇਹ ਮੈਂ ਦੋ ਸੱਜਰੀਆਂ ਮੂਲੀਆਂ ਨੇ ਜਿਹੜੀਆਂ ਪੱਟ ਕੇ ਲੈ ਕੇ ਆਂਦੀਆਂ ਨੇ। ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਛਿੱਲ ਕੇ ਕੱਦੂਕਸ ਕਰ ਲਿਆ ਹੈ। ਅਤੇ ਨਾਲ ਹੀ ਹੁਣ ਆਪਾਂ ਮੀਡੀਅਮ ਸਾਈਜ਼ ਦੀਆਂ ਮੂਲੀਆਂ ਲਈਆਂ ਸੀਗੀਆਂ। ਸਾਗ ਆਪਣਾ ਘੱਟ ਸੀ, ਇਸ ਕਰਕੇ ਆਪਾਂ ਨੇ ਮੂਲੀ ਆ ਜਿਹੜੀ ਉਸ ਦੇ ਹਿਸਾਬ ਨਾਲ ਹੀ ਲਈ ਆ। ਹੁਣ ਆਪਾਂ ਨੇ ਮੂਲੀਆਂ ਨੂੰ ਪਾ ਲੈਣਾ ਇਹਦੇ ਵਿੱਚ। ਅਤੇ ਕਈ ਲੋਕ ਕੀ ਕਰਦੇ ਆ ਕਿ ਮੂਲੀਆਂ ਦੇ ਪੱਤੇ ਵੀ ਪਾ ਲੈਂਦੇ ਨੇ, ਪਰ ਆਪਾਂ ਨੇ ਨਹੀਂ ਪਾਏ ਹੈਗੇ। ਉਹਦੇ ਨਾਲ ਵੀ ਸਾਗ ਆ ਜਿਹੜਾ ਕਰਾਰਾ ਬਣ ਜਾਂਦਾ। ਅਤੇ ਇੱਧਰ ਆਪਾਂ ਨੇ ਹਰੀਆਂ ਮਿਰਚਾਂ ਲਈਆਂ, ਹਰੀ ਮਿਰਚ ਆਪਾਂ ਨੇ ਘੱਟ ਲਈ ਆ, ਬੱਚੇ ਮਿਰਚ ਜ਼ਿਆਦਾ ਤੇਜ਼ ਨਹੀਂ ਖਾਂਦੇ। ਅਤੇ ਨਾਲ ਹੀ ਆਪਾਂ ਨੇ ਲਸਣ ਅਤੇ ਅਦਰਕ ਵੀ ਲਿਆ। ਅਤੇ ਹੁਣ ਆਪਾਂ ਨੂੰ ਆਪਾਂ ਨੇ ਇਹਨੂੰ ਚੌਪਰ ਦੇ ਨਾਲ ਚੌਪ ਕਰਕੇ ਪਹਿਲਾਂ ਹੀ ਰੱਖ ਲੈਣਾ, ਤਾਂ ਕਿ ਹੋਰ ਕੰਮ ਵੀ ਆਪਾਂ ਨੂੰ ਬਾਅਦ ਵਿੱਚ ਹੁੰਦੇ, ਆਪਾਂ ਸਾਰਾ ਸਮਾਨ ਆ ਜਿਹੜਾ ਇਹ ਪਹਿਲਾਂ ਹੀ ਤਿਆਰ ਕਰਕੇ ਰੱਖ ਲਵਾਂਗੇ।
ਅਤੇ ਇਹ ਆਪਾਂ ਨੇ ਚੌਪਰ ਲੈ ਕੇ ਆਂਦਾ ਸੀਗਾ ਮਾਰਕੀਟ ਦੇ ਵਿੱਚੋਂ। ਇਹਦੇ ਨਾਲ ਆਪਣਾ ਕੰਮ ਆ ਜਿਹੜਾ ਬਹੁਤ ਆਸਾਨ ਹੋ ਜਾਂਦਾ। ਚਿੱਲੀ ਕਟਰ ਦੇ ਨਾਲ ਇਹਨੂੰ ਚੌਪ ਕਰਨ ਦੇ ਨਾਲ ਮੋਢੇ ਵੀ ਦਰਦ ਕਰਨ ਲੱਗ ਜਾਂਦੇ ਨੇ ਕਈ ਵਾਰ, ਉਹਦੇ ਬਲੇਡ ਨੇ ਜਿਹੜੇ ਉਹ ਵੀ ਵਿੰਗੇ ਟੇਢੇ ਹੋਣ ਕਰਕੇ ਜ਼ਿਆਦਾ ਵਧੀਆ ਨਹੀਂ ਕਰਦਾ ਹੈਗਾ, ਵਿੱਚ ਅੜਕੀ ਜਾਂਦੇ ਨੇ। ਅਤੇ ਦੇਖੋ ਹੁਣ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਅਤੇ ਆਪਣਾ ਇਹ ਜਿਹੜਾ ਸਾਰਾ ਮਿਰਚਾਂ, ਅਦਰਕ ਵਗੈਰਾ ਬਿਲਕੁਲ ਬਰੀਕ ਆ ਜਿਹੜਾ ਇਸ ਨੇ ਪੀਸਤਾ ਹੈ। ਅਤੇ ਹੁਣ ਆਪਾਂ ਇਸ ਨੂੰ ਇੱਕ ਕੌਲੇ ਦੇ ਵਿੱਚ ਕੱਢ ਲਵਾਂਗੇ ਅਤੇ ਆਪਾਂ ਨੇ ਇਹ ਜਿਹੜਾ ਆਪਣਾ ਕੱਪ ਸੀਗਾ ਉਹਨੂੰ ਧੋ ਕੇ ਰੱਖ ਦੇਣਾ। ਆਹ ਦੇਖੋ, ਆਪਾਂ ਨੇ ਇਸ ਦੇ ਵਿੱਚ ਪੀਸਿਆ ਸੀਗਾ। ਅਤੇ ਇੱਧਰ ਹੁਣ ਆਪਾਂ ਸਾਗ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਰੇਝੇ ਪੈ ਗਿਆ ਏ ਅਤੇ ਸਾਗ ਆਪਣਾ ਥੱਲੇ ਹੋ ਗਿਆ ਏ। ਹੁਣ ਆਪਾਂ ਚੰਗੀ ਤਰ੍ਹਾਂ ਘੋਟਣਾ ਏ ਜਿਹੜਾ ਸਿੱਧਾ ਕਰਕੇ ਵੀ ਸਾਗ ਦੇ ਵਿੱਚ ਫੇਰਾਂਗੇ। ਅਤੇ ਇਹਦੇ ਵਿੱਚ ਆਪਾਂ ਛੋਟਾ ਚਮਚ ਆ ਜਿਹੜਾ ਹਿੰਗ ਦਾ ਵੀ ਪਾ ਲੈਣਾ। ਹਿੰਗ ਦੇ ਨਾਲ ਕੀ ਆ ਕਿ ਗੈਸ ਵਗੈਰਾ ਦੀ ਪ੍ਰੋਬਲਮ ਆ ਜਿਹੜੀ ਉਹ ਨਹੀਂ ਹੁੰਦੀ ਹੈਗੀ। ਅਤੇ ਹੁਣ ਆਪਣੇ ਸਾਗ ਨੂੰ ਤਕਰੀਬਨ ਡੇਢ ਕੁ ਘੰਟਾ ਹੋ ਗਿਆ ਸੀ ਰਿੱਝਦੇ ਨੂੰ। ਸਾਗ ਵੀ ਥੋੜ੍ਹਾ ਸੀ, ਇਸ ਕਰਕੇ ਰਿੱਝਣ ਨੂੰ ਵੀ ਸਮਾਂ ਇਸ ਨੂੰ ਘੱਟ ਹੀ ਲੱਗਿਆ। ਅਤੇ ਹੁਣ ਆਪਾਂ ਨੇ ਜਿਹੜਾ ਆਪਣਾ ਅਦਰਕ, ਲਸਣ ਦਾ ਮਿਰਚਾਂ ਨੇ ਕਰਕੇ ਰੱਖੀਆਂ ਹੋਈਆਂ ਸੀਗੀਆਂ ਬਰੀਕ ਚੌਪ, ਇਹਨਾਂ ਨੂੰ ਪਾ ਦੇਵਾਂਗੇ ਅਤੇ ਨਾਲ ਹੀ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ। ਅਤੇ ਅੱਗ ਆ ਜਿਹੜੀ ਆਪਾਂ ਨੇ ਉਹ ਜ਼ਿਆਦਾ ਤੇਜ਼ ਨਹੀਂ ਰੱਖਣੀ ਹੈਗੀ, ਅੱਗ ਨੂੰ ਆਪਾਂ ਮੀਡੀਅਮ ਹੀ ਰੱਖਾਂਗੇ, ਤਾਂ ਹੀ ਆਪਣਾ ਸਾਗ ਆ ਜਿਹੜਾ ਚੰਗਾ ਵਧੀਆ ਤਰੀਕੇ ਦੇ ਨਾਲ ਪੱਕੂਗਾ। ਨਹੀਂ ਤਾਂ ਆਪਣਾ ਸਾਗ ਆ ਜਿਹੜਾ ਅੱਗ ਤੇਜ਼ ਕਰੀ ਜਾਂਦੇ ਹਾਂ ਆਪਾਂ, ਬਾਹਰੋਂ ਉਹ ਰਿੱਝ ਰਿੱਝ ਕੇ ਕਾਲਾ ਹੋ ਜਾਂਦਾ, ਪਰ ਅੰਦਰ ਤੱਕ ਉਹਦਾ ਜਿਹੜਾ ਪੱਤਾ ਹੈ ਉਹ ਸੋਫਟ ਨਹੀਂ ਹੁੰਦਾ ਹੈਗਾ। ਜਦੋਂ ਆਪਾਂ ਉਸਨੂੰ ਘੋਟਦੇ ਹਾਂ ਤਾਂ ਉਹਦੇ ਵਿੱਚ ਪੱਤੇ ਪੱਤੇ ਨੇ ਜਿਹੜੇ ਇਹ ਰਹਿ ਜਾਂਦੇ ਨੇ। ਇਸ ਕਰਕੇ ਆਪਾਂ ਅੱਗ ਆ ਜਿਹੜੀ ਬਿਲਕੁਲ ਹਿਸਾਬ ਦੀ ਹੋਈ ਰੱਖਣੀ ਆ। ਮੀਡੀਅਮ ਅੱਗ ਦੇ ਉੱਪਰ ਹੀ ਕੋਈ ਵੀ ਚੀਜ਼ ਆਪਾਂ ਬਣਾਈਏ ਜ਼ਿਆਦਾ ਵਧੀਆ ਬਣਦੀ ਆ। ਅਤੇ ਹੁਣ ਆਪਣਾ ਪਾਣੀ ਆ ਜਿਹੜਾ ਉਹ ਸੁੱਕ ਚੱਲਿਆ ਸੀਗਾ ਅਤੇ ਹੁਣ ਆਪਾਂ ਐਕਸਟਰਾ ਪਾਣੀ ਆ ਜਿਹੜਾ ਗਰਮ ਹੋਣ ਦੇ ਲਈ ਇਹਦੇ ਵਿੱਚ ਰੱਖ ਦੇਵਾਂਗੇ। ਅਤੇ ਆਪਾਂ ਨੂੰ ਆਪਾਂ ਸ਼ਹਿਰ ਚਲੇ ਗਏ ਸੀਗੇ, ਅੱਜ ਬੁੱਧਵਾਰ ਸੀਗਾ ਅਤੇ ਆਪਾਂ ਚੁਪਹਿਰਾ ਸਾਹਿਬ 'ਤੇ ਚਲੇ ਗਏ ਸੀ ਸਾਗ ਧਰ ਕੇ, ਅਤੇ ਆਉਣ ਲੱਗੇ ਆਪਾਂ ਨੂੰ ਦੇਰ ਹੋ ਗਈ। ਅਤੇ ਆਪਣਾ ਸਾਗ ਆ ਜਿਹੜਾ ਜਦ ਤੱਕ ਵਧੀਆ ਬਣ ਗਿਆ ਸੀਗਾ। ਅਤੇ ਹੁਣ ਆਪਾਂ ਇਹਦੇ ਵਿੱਚ ਆਲਣ ਪਾਵਾਂਗੇ। ਅਤੇ ਸਾਗ ਇੰਨਾ ਵਧੀਆ ਰਿੱਝਿਆ ਸੀਗਾ ਮੀਡੀਅਮ ਅੱਗ ਦੇ ਉੱਪਰ, ਇੱਕਦਮ ਮਲਾਈ ਵਰਗਾ ਸਾਗ ਇਹ ਬਣ ਕੇ ਤਿਆਰ ਹੋ ਗਿਆ ਸੀ। ਦੇਖਣੇ ਵਾਲਾ ਤਾਂ ਕਹੂਗਾ ਕਿ ਤੁਸੀਂ ਇਸ ਨੂੰ ਗ੍ਰੈਂਡਰ ਦੇ ਨਾਲ ਜਾਂ ਮਿਕਸੀ ਦੇ ਵਿੱਚ ਤੁਸੀਂ ਬਲੈਂਡ ਕੀਤਾ, ਪਰ ਨਹੀਂ, ਸਾਗ ਆਪਣਾ ਬਹੁਤ ਵਧੀਆ ਬਹੁਤ ਛੇਤੀ ਘੁੱਟ ਗਿਆ ਸੀ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ ਸੀਗੀ ਇਸ ਨੂੰ ਬਣਨ ਲਈ। ਅਤੇ ਆਪਾਂ ਵੀਡੀਓ ਸ਼ੂਟ ਕਰਨੀ ਸੀ, ਇਸ ਕਰਕੇ ਆਪਾਂ ਚੁਪਹਿਰਾ ਸਾਹਿਬ 'ਤੇ ਚਲੇ ਗਏ ਸੀਗੇ। ਉੱਥੇ ਚਾਰ ਘੰਟੇ ਲਾਉਣ ਤੋਂ ਬਾਅਦ ਆਪਾਂ ਨੇ ਆ ਕੇ ਆ ਜਿਹੜਾ ਸਾਗ ਦੇ ਵਿੱਚ ਆਲਣ ਪਾਇਆ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ ਸਾਗ ਆਪਣਾ ਕਿੰਨਾ ਵਧੀਆ ਘੁੱਟ ਗਿਆ ਹੈ, ਬਿਲਕੁਲ ਮਲਾਈਦਾਰ ਸਾਗ ਆਪਣਾ ਬਣ ਕੇ ਇਹ ਤਿਆਰ ਹੋ ਗਿਆ ਹੈ। ਅਤੇ ਹੁਣ ਆਪਾਂ ਚੰਗੀ ਤਰ੍ਹਾਂ ਸਾਗ ਨੂੰ ਘੋਟ ਕੇ ਆਪਾਂ ਤਕਰੀਬਨ ਇਹਦੇ ਵਿੱਚ ਇੱਕ ਬਾਟੀ ਆ ਜਿਹੜੀ ਉਹ ਆਲਣ ਦੀ ਲਾਈ ਆ ਮੱਕੀ ਦੇ ਦੀ।
ਤੁਸੀਂ ਆਲਣਾ ਜਿਹੜਾ ਇਹ ਇੱਦਾਂ ਆਟੇ ਦਾ ਸੁੱਕਾ ਵੀ ਪਾ ਸਕਦੇ ਹੋ, ਕਈ ਲੋਕ ਆ ਕੇ ਘੋਲ ਕੇ ਵੀ ਪਾ ਲੈਂਦੇ ਨੇ। ਘੋਲ ਕੇ ਪਾਉਣ ਦੇ ਨਾਲ ਵੀ ਗੱਠਾਂ ਨੇ ਜਿਹੜੀਆਂ ਉਹ ਨਹੀਂ ਬਣਦੀਆਂ ਹੈਗੀਆਂ। ਅਤੇ ਹੁਣ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਕੇ ਸਾਗ ਨੂੰ ਰਝਾ ਲੈਣਾ, ਕਿਉਂਕਿ ਆਪਣੇ ਆਲਣ ਨੇ ਵੀ ਫੁੱਲਣਾ ਏ, ਇਸ ਕਰਕੇ ਸਾਗ ਆ ਜਿਹੜਾ ਆਪਣਾ ਕਾਠਾ ਹੋ ਜਾਂਦਾ। ਅਤੇ ਹੁਣ ਆਪਾਂ ਨੇ ਦੇਖੋ ਸਾਗ ਆ ਜਿਹੜਾ ਆਪਣਾ ਬਹੁਤ ਵਧੀਆ ਬਣ ਗਿਆ ਏ। ਤੁਹਾਨੂੰ ਆਪਾਂ ਇੱਕ ਵਾਰ ਕੜਛੀ ਦੇ ਨਾਲ ਚੈੱਕ ਕਰਕੇ ਦਿਖਾ ਦਿੰਦੇ ਹਾਂ ਕਿ ਸਾਗ ਆਪਣਾ ਕਿੰਨਾ ਵਧੀਆ ਤਿਆਰ ਹੋਇਆ ਏ। ਦੇਖੋ, ਬਹੁਤ ਵਧੀਆ ਘੁਲ ਗਿਆ ਇਹ ਅਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਸੀਗਾ। ਨਾਲ ਹੀ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।